ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਸਿੱਖਾਂ ਦੇ ਤਖਤ ਸ੍ਰੀ Hazur sahib ਅਵਚਲ ਨਗਰ ਨੰਦੇੜ ਵਿਖੇ। ਇਹ ਵੀਡੀਓ ਤੁਹਾਡੇ ਨਾਲ ਜੋ ਸਾਂਝੀ ਕਰਨ ਜਾ ਰਹੇ ਹਾਂ, ਇਹ ਥੋੜਾ ਸਮਾਂ ਪਹਿਲਾਂ ਰਿਕਾਰਡ ਕੀਤੀ ਗਈ ਹੈ ਅਤੇ ਹੋਲੇ ਮਹੱਲੇ ਦੇ ਸਮੇਂ ਦੀ ਹੈ, ਜਦੋਂ Hazur sahib ਵਿਖੇ ਦੱਖਣੀ ਸਿੱਖਾਂ ਵੱਲੋਂ ਨਗਰ ਕੀਰਤਨ ਕੱਢਿਆ ਜਾਂਦਾ ਹੈ, ਉਸ ਸਮੇਂ ਦੀ ਇਹ ਵੀਡੀਓ ਹੈ, ਜਿਸ ਵਿੱਚ ਤੁਸੀਂ ਗੁਰੂ ਸਾਹਿਬ ਦੇ ਸਥਾਨਾਂ ਦੇ ਘੋੜੇ ਅਤੇ ਤਿਆਰ ਬਰ ਤਿਆਰ ਸਿੰਘਾਂ ਦੇ ਦਰਸ਼ਨ ਕਰੋਗੇ ਜੀ। ਇਸ ਵੀਡੀਓ ਰਾਹੀਂ ਤੁਸੀਂ ਦੇਖ ਰਹੇ ਹੋ ਅਵਚਲ ਨਗਰ ਨੰਦੇੜ ਵਿਖੇ ਹੋਲੇ ਮਹੱਲੇ ਦੇ ਸਮੇਂ ਦੱਖਣੀ ਸਿੱਖਾਂ ਵੱਲੋਂ ਕੱਢਿਆ ਗਿਆ ਨਗਰ ਕੀਰਤਨ।
ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।